ਸਤਿ ਸ਼੍ਰੀ ਅਕਾਲ ਦੋਸਤੋ, ਬੜੇ ਹੀ ਦੁਖਦ ਘਟਨਾ ਵਾਪਰੀ ਹੈ ਸਾਡੇ ਵੀਰ ਨਾਲ, ਰਾਜਵੀਰ ਜਵੰਦਾ ਜੀ ਨਾਲ, ਜੋ ਕਿ ਬਹੁਤ ਹੀ ਵਧੀਆ ਸਿੰਗਰ, ਬਹੁਤ ਹੀ ਵਧੀਆ ਸੁਭਾਅ ਦੇ ਸਿੰਗਰ ਸਨ। ਉਹਨਾਂ ਦੀ ਜੇ ਆਪਾਂ ਜੀਵਨੀ ਦੀ ਗੱਲ ਕਰੀਏ ਤਾਂ ਰਾਜਵੀਰ ਜਵੰਦਾ ਜੀ ਦਾ ਜਨਮ 20 ਜੂਨ 1990 ਨੂੰ ਪਿੰਡ ਪੋਨਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਪੰਜਾਬ ਵਿੱਚ ਹੋਇਆ ਸੀ। ਉਹ ਇੱਕ ਪੁਲਿਸ ਪਰਿਵਾਰ ਨਾਲ ਸੰਬੰਧਿਤ ਸਨ। ਉਹ ਕੁਝ ਸਮੇਂ ਲਈ ਪੰਜਾਬ ਪੁਲਿਸ ਵਿੱਚ ਨੌਕਰੀ ਕਰਦੇ ਰਹੇ। ਉਸ ਤੋਂ ਬਾਅਦ ਸੰਗੀਤ ਦੀ ਦੁਨੀਆ ਵਿੱਚ ਆ ਗਏ। ਜੇਕਰ ਆਪਾਂ ਗਾਇਕੀ ਦੇ ਸਫ਼ਰ ਦੀ ਗੱਲ ਕਰੀਏ ਤਾਂ ਰਾਜਵੀਰ ਨੇ ਆਪਣਾ ਗਾਇਕੀ ਦਾ ਕਰੀਅਰ 2014 ਵਿੱਚ ਸ਼ੁਰੂ ਕੀਤਾ। ਉਸ ਦਾ ਪਹਿਲਾ ਗੀਤ ਸੀ ਮੁੰਡਾ ਲਾਈਕ ਮੀ। ਇਸ ਤੋਂ ਬਾਅਦ ਉਹ ਕਈ ਹਿੱਟ ਗੀਤਾਂ ਨਾਲ ਪ੍ਰਸਿੱਧ ਹੋਏ, ਜਿਵੇਂ ਕਿ ਕਾਲੀ ਜਵਿੰਦਾ ਦੀ, ਖੁਸ਼ ਰਹੇ ਰਿਹਾ ਕਰ ਸਰਦਾਰੀ, ਲੈਂਡਲੋਰਡ, ਦੋ ਨੀ ਸੱਜਣਾ, ਵੈਰ। ਮਨਿੰਦਰ ਬੁੱਟਰ ਨਾਲ ਮਿਲ ਕੇ ਵੀ ਉਹਨਾਂ ਨੇ ਗਾਣਾ ਕੀਤਾ। ਉਹ ਆਪਣੀ ਆਵਾਜ਼ ਅਤੇ ਸਟਾਈਲ ਅਤੇ ਪੰਜਾਬੀ ਮਾਣ ਲਈ ਮੰਨੇ ਜਾਂਦੇ। ਉਹ ਆਪਣੇ ਪੰਜਾਬ ਦਾ ਇੱਕ ਮਾਣ ਸੀ ਰਾਜਵੀਰ। ਜੇ ਆਪਾਂ ਅਦਾਕਾਰੀ ਦੀ ਗੱਲ ਕਰੀਏ, ਰਾਜਵੀਰ ਜਵੰਦਾ ਨੇ ਗਾਇਕੀ ਤੋਂ ਇਲਾਵਾ ਪੰਜਾਬੀ ਫਿਲਮਾਂ ਦੇ ਵਿੱਚ ਵੀ ਬਹੁਤ ਵਧੀਆ ਰੋਲ ਵਰਤਿਆ। ਉਹਨਾਂ ਦੀਆਂ ਮੁੱਖ ਫਿਲਮਾਂ ਵਿੱਚ ਸ਼ਾਮਲ ਹਨ ਸੂਬੇਦਾਰ ਜੋਗਿੰਦਰ ਸਿੰਘ, ਜਿਹੜੀ ਕਿ 2018 ਦੇ ਵਿੱਚ ਆਈ ਸੀ, ਜਿੰਦ ਜਾਨ 2019 ਦੇ ਵਿੱਚ, ਮਿੰਦੋ 2019 'ਚ। ਇਹਨਾਂ ਫਿਲਮਾਂ ਰਾਹੀਂ ਉਹਨਾਂ ਨੇ ਆਪਣੇ ਅਦਾਕਾਰੀ ਦੀ ਕਾਬਲੀਅਤ ਨੂੰ ਵੀ ਸਾਬਿਤ ਕੀਤਾ। ਨਿੱਜੀ ਜ਼ਿੰਦਗੀ ਦੀ ਗੱਲ ਕਰੀਏ, ਰਾਜਵੀਰ ਜਵੰਦਾ ਵਿਆਹਸ਼ੁਦਾ ਸਨ। ਉਹਨਾਂ ਦੇ ਦੋ ਬੱਚੇ ਹਨ। ਉਹ ਆਪਣੇ ਪਰਿਵਾਰ ਨਾਲ ਬਹੁਤ ਜੁੜੇ ਹੋਏ ਹਨ। ਅਕਸਰ ਉਹ ਆਪਣੀ ਮਾਤ ਭੂਮੀ ਪੰਜਾਬ ਪ੍ਰੇਮ ਬਾਰੇ ਗੱਲ ਕਰਦੇ ਹਨ। ਹਾਦਸੇ ਦੀ ਗੱਲ ਕਰੀਏ, ਜਿਹੜਾ ਕਿ ਸਾਰੇ ਪੰਜਾਬ ਨੂੰ ਘਾਟਾ ਪਿਆ, ਦਰਦਨਾਕ ਹਾਦਸਾ ਉਹਨਾਂ ਦਾ 27 ਸਤੰਬਰ 2025 ਨੂੰ ਹਿਮਾਚਲ ਪ੍ਰਦੇਸ਼ ਦੇ ਬੱਦੀ ਇਲਾਕੇ ਨੇੜੇ ਮੋਟਰਸਾਈਕਲ ਹਾਦਸੇ ਦਾ ਸ਼ਿਕਾਰ ਹੋਏ। ਉਹਨਾਂ ਨੂੰ ਗੰਭੀਰ ਸਿਰ 'ਤੇ ਅਤੇ ਰੀੜ੍ਹ ਦੀ ਹੱਡੀ 'ਤੇ ਚੋਟ ਲੱਗੀ ਅਤੇ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹ 11 ਦਿਨ ਤੱਕ ਵੈਂਟੀਲੇਟਰ 'ਤੇ ਰਹੇ, ਪਰ ਅਫਸੋਸ ਉਹ 8 ਅਕਤੂਬਰ 2025 ਨੂੰ ਸਿਰਫ 35 ਸਾਲ ਦੀ ਉਮਰ ਵਿੱਚ ਦੇਹਾਂਤ ਕਰ ਗਏ। ਉਹਨਾਂ ਦੀ ਅੰਤਿਮ ਅਰਦਾਸ, ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਪੋਣਾ ਵਿੱਚ ਕੀਤੀ ਗਈ, ਜਿੱਥੇ ਹਜ਼ਾਰਾਂ ਪ੍ਰਸ਼ੰਸਕ ਤੇ ਸੰਗੀਤ ਸਿਤਾਰੇ ਮੌਜੂਦ ਸਨ।